ਲੋਕ ਲੋਕ ਜਿਹੜੇ ਕੀ ਹੈ ਗਰਮੀ ਦੀ ਕਹਿਰ ਤੋਂ ਬੜਾ ਹੀ ਪਰੇਸ਼ਾਨ ਸੀਗੇ ਤੇ ਗਰਮੀ ਦੀ ਕਹਿਰ ਤੋਂ ਬਚਣ ਦੇ ਲਈ ਅੱਜ ਬਰਸਾਤ ਨੇ ਸੁਗਾਤ ਦਿੱਤੀ ਹੈ ਅੱਜ ਪੰਜਾਬੀਆਂ ਨੂੰ, Ludhiana ਵਾਸੀਆਂ ਨੂੰ, ਤਾਂ ਕਿ ਗਰਮੀ ਤੋਂ ਜਿਹੜਾ ਕੀ ਹੈ ਪੰਜਾਬ Ludhiana ਵਾਸੀਆਂ ਨੂੰ ਰਾਹਤ ਮਿਲ ਸਕੇ। ਦੇਖ ਭਾਰੀ ਸੰਖਿਆ ਦੇ ਵਿੱਚ ਜਿਹੜੇ ਕਿ ਅੱਜ ਬਾਰਿਸ਼ ਹੋਈ ਹੈ ਉਸ ਤੇ ਤਸਵੀਰਾਂ ਨੇ ਇਹ ਦੇਖ ਸਕਦੇ ਹੋ Ludhiana ਸ਼ਹਿਰ ਦੀਆਂ ਕਿ ਅੱਜ ਗਰਮੀ ਤੋਂ ਰਾਹਤ ਮਿਲੀ ਹੈ Ludhiana ਸ਼ਹਿਰ ਵਾਸੀਆਂ ਨੂੰ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਲੋਕ ਜਿਹੜਾ ਕੀ ਹੈ ਗਰਮੀ ਤੋਂ ਰਾਹਤ ਪਾਉਂਦੇ ਹੋਏ ਮੁਕਤ ਦਿਖਾਈ ਦੇ ਰਹੇ ਨੇ। ਤੇ Ludhiana ਦੀ Ludhiana ਦੇ ਸ਼ਹਿਰ ਦੀਆਂ ਜਿੱਥੇ ਕਿ ਅੱਜ ਮੀਂਹ ਪਿਆ ਵੇ ਲੁਧਿਆਣੇ ਸ਼ਹਿਰ ਦੇ ਵਿੱਚ। ਜੇਕਰ ਮੈਂ ਗੱਲ ਕਰਾਂ ਗਰਮੀ ਦੀ, ਗਰਮੀ ਜ਼ਿਆਦਾ, ਗਰਮੀ ਦਾ ਕਹਿਰ ਲਗਾਤਾਰ ਜਾਰੀ ਸੀਗਾ ਤੇ ਭੜਾਸ ਬਹੁਤ ਹੋਈ ਪਈ ਸੀ ਤੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਬੜਾ ਹੀ ਸਾਹਮਣਾ ਕਰਨਾ ਪੈ ਰਿਹਾ ਸੀਗਾ। ਇਹ ਤਸਵੀਰਾਂ ਨੇ ਲੁਧਿਆਣੇ ਸ਼ਹਿਰ ਦੀਆਂ। Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਨਬਰੀ। ਪੰਜਾਬੀਆਂ ਨੂੰ ਮਿਲੀ ਗਰਮੀ ਤੋਂ ਰਾਹਤ। ਤਸਵੀਰਾਂ Ludhiana ਦੀਆਂ ਨੇ ਜਿੱਥੇ ਕਿ ਪੀਏਯੂ ਗੇਟ ਦੇ ਬਾਹਰ ਮੌਜੂਦ ਆ, ਜਿੱਥੇ ਕਿ ਪੰਜਾਬੀਆਂ ਨੂੰ ਗਰਮੀ ਤੋਂ ਰਾਹਤ ਮਿਲੀ ਤੇ ਭਾਰੀ ਬਾਰਿਸ਼ ਅੱਜ Ludhiana ਦੇ ਵਿੱਚ ਹੋ ਰਹੀ ਹੈ ਤੇ ਲੋਕ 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 ਜਿਹੜੇ ਕੀ ਹੈ ਗਰਮੀ ਦੀ ਕਹਿਰ ਤੋਂ ਬੜਾ ਹੀ ਪਰੇਸ਼ਾਨ ਸੀਗੇ ਤੇ ਗਰਮੀ ਦੀ ਕਹਿਰ ਤੋਂ ਬਚਣ ਦੇ ਲਈ ਅੱਜ ਬਰਸਾਤ ਨੇ ਸੁਗਾਤ ਦਿੱਤੀ ਹੈ ਅੱਜ ਪੰਜਾਬੀਆਂ ਨੂੰ, Ludhiana ਵਾਸੀਆਂ ਨੂੰ, ਤਾਂ ਕਿ ਗਰਮੀ ਤੋਂ ਜਿਹੜਾ ਕੀ ਹੈ ਪੰਜਾਬ Ludhiana ਵਾਸੀਆਂ ਨੂੰ ਰਾਹਤ ਮਿਲ ਸਕੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਭਾਰੀ ਬਾਰਿਸ਼ ਹੋ ਰਹੀ ਹੈ Ludhiana ਦੇ ਵਿੱਚ, ਜਿਹੜੀ ਕੀ ਹੈ ਗਰਮੀ ਲਗਾਤਾਰ ਵੱਧ ਰਹੀ ਸੀ, ਹਿਊਮਿਡਿਟੀ ਇੰਨੀ ਜੋ ਜ਼ਿਆਦਾ ਹੋ ਰਹੀ ਸੀਗੀ, ਹਿਊਮਸ ਇੰਨੀ ਹੋ ਰਹੀ ਸੀ, ਲੋਕਾਂ ਨੂੰ ਸਾਹ ਲੈਣ ਦੇ ਵਿੱਚ ਵੀ ਜਿਹੜੀ ਕੀ ਹੈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਤੇ ਅੱਜ ਜਿਹੜਾ ਕੀ ਹੈ Ludhiana ਦੇ ਵਿੱਚ ਮੀਂਹ ਪੈ ਕੇ ਜਿਹੜਾ ਕੀ ਹੈ ਜਿਹੜਾ ਗਰਮੀ ਦੂਰ ਹੋ ਦੂਰ ਹੋਈ ਹੈ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਲੋਕਾਂ ਨੂੰ ਜਿਹੜਾ ਕੀ ਹੈ ਗਰਮੀ ਤੋਂ ਰਾਹਤ ਮਿਲੀ ਹੈ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਕੀ ਹੈ ਦੋ ਯੈਲੋ ਅਲਰਟ ਵੀ ਜਿਹੜਾ ਕੀ ਹੈ ਜਾਰੀ ਕੀਤਾ ਗਿਆ ਹੈ, ਕਿਉਂਕਿ ਕੁਛ ਹੀ ਦਿਨਾਂ ਕੁਛ ਹੀ ਸਮੇਂ ਕੁਛ ਹੀ ਦਿਨਾਂ ਪਹਿਲਾਂ ਜਿਹੜਾ ਕੀ ਹੈ ਹਿਮਾਚਲ ਦੇ ਵਿੱਚ ਭਾਰੀ ਬਾੜ ਆ ਗਈ ਹੈ ਤੇ ਹੋਰ ਵੀ ਜਿਹੜਾ ਕੀ ਹੈ ਹੋਰ ਵੀ ਜਿਹੜਾ ਕੀ ਹੈ ਬਾੜਾਂ ਦੇ ਕਰਕੇ ਹੜ੍ਹਾਂ ਹੜ੍ਹਾਂ ਹੜ੍ਹ ਜਿਹੜੇ ਨੇ ਲਗਾਤਾਰ ਪਿੰਡਾਂ ਪਿੰਡਾਂ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਨੇ ਇਹ Ludhiana ਸ਼ਹਿਰ ਦੀਆਂ ਜਿੱਥੇ ਕਿ ਭਾਰੀ ਬਾਰਿਸ਼ ਹੋ ਰਹੀ ਹੈ। ਇਹ ਤਸਵੀਰਾਂ ਨੇ Ludhiana ਸ਼ਹਿਰ ਦੀਆਂ ਜਿੱਥੇ ਕਿ ਭਾਰੀ ਸੰਖਿਆ ਦੇ ਵਿੱਚ ਜਿਹੜੇ ਕਿ ਅੱਜ ਬਾਰਿਸ਼ ਹੋਈ ਹੈ ਉਸ ਤੇ ਤਸਵੀਰਾਂ ਨੇ ਇਹ ਦੇਖ ਸਕਦੇ ਹੋ Ludhiana ਸ਼ਹਿਰ ਦੀਆਂ ਕਿ ਅੱਜ ਗਰਮੀ ਤੋਂ ਰਾਹਤ ਮਿਲੀ ਹੈ Ludhiana ਸ਼ਹਿਰ ਵਾਸੀਆਂ ਨੂੰ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਲੋਕ ਜਿਹੜਾ ਕੀ ਹੈ ਗਰਮੀ ਤੋਂ ਰਾਹਤ ਪਾਉਂਦੇ ਹੋਏ ਮੁਕਤ ਦਿਖਾਈ ਦੇ ਰਹੇ ਨੇ ਤੇ ਭਾਰੀ ਸੰਖਿਆ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਇਹ ਤਸਵੀਰਾਂ ਨੇ ਲੁਧਿਆਣੇ ਸ਼ਹਿਰ ਦੀਆਂ ਜਿੱਥੇ ਕਿ ਅੱਜ Ludhiana ਵਾਸੀਆਂ ਨੂੰ ਬਾਰਿਸ਼ ਮਿਲੀ ਹੈ ਤੇ ਅੱਜ ਅੱਜ ਗਰਮੀ ਤੋਂ ਜਿਹੜਾ ਕੀ ਹੈ ਉਸ ਨੂੰ ਉਹਨਾਂ ਨੂੰ ਰਾਹਤ।
ਇਹ Ludhiana ਸ਼ਹਿਰ ਦੀਆਂ ਤਸਵੀਰਾਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਕੀ ਹੈ ਇੱਕ ਅਗਸਤ ਨੂੰ ਦੱਸਿਆ ਗਿਆ ਹੈ ਕਿ ਅ, ਜਿਹੜਾ ਬਾਰਿਸ਼ ਜਿਹੜੀ ਹੋਏਗੀ ਸਹੀ ਬਾਰਿਸ਼ ਹੋਏਗੀ, ਹਿਊਮਸ ਵਾਲੀ ਬਾਰਿਸ਼ ਨਹੀਂ ਹੋਏਗੀ ਤੇ ਆਉਣ ਵਾਲੇ ਸਮੇਂ ਹੁਣ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਕੀ ਹੈ ਬਾਰਿਸ਼ ਸਹੀ ਹੋਏਗੀ ਤੇ ਗਰਮੀ ਤੋਂ ਲਗਾਤਾਰ ਲੋਕਾਂ ਨੂੰ ਰਾਹਤ ਮਿਲੇਗੀ। ਉਸ ਤੇ ਇਸ ਤੋਂ ਬਾਅਦ ਜਿਹੜਾ ਕੀ ਹੈ ਤੁਸੀਂ ਵੀ ਯੈਲੋ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਵੀ ਜਿਹੜਾ ਕੀ ਹੈ ਜਾਰੀ ਕੀਤਾ ਗਿਆ ਵੈ ਤਾਂ ਪੰਜਾਬੀਆਂ ਨੂੰ ਤੇ Ludhiana ਵਾਸੀਆਂ ਨੂੰ ਗਰਮੀ ਤੋਂ ਜਿਹੜੀ ਕੀ ਹੈ ਰਾਹਤ ਮਿਲੀ ਹੈ। ਤੇ ਅ, ਜੇਕਰ ਗੱਲ ਕਰੀਏ ਇਲਾਕਿਆਂ ਦੀ ਤੇ ਕਦੇ ਸ਼ਿਵਪੁਰੀ, ਜਮਾਲਪੁਰ ਤੇ ਅ, ਭਾਰਤ ਨਗਰ ਚੌਂਕ ਤੇ ਕੈਲਾਸ਼ ਨਗਰ ਚੌਂਕ ਦੇ ਵਿੱਚ ਜਿਹੜਾ ਕੀ ਹੈ ਅੱਜ ਮੀਂਹ ਪਿਆ ਵੈ ਤੇ ਹੋਰ ਵੀ ਲੱਗਦੇ ਇਲਾਕਿਆਂ ਦੇ ਵਿੱਚ ਜਿਹੜਾ ਕੀ ਹੈ ਮੀਂਹ ਪਿਆ ਵੈ। ਤੇ ਤਸਵੀਰਾਂ ਨੇ ਇਹ Ludhiana ਦੀ, Ludhiana ਦੇ ਸ਼ਹਿਰ ਦੀਆਂ, ਜਿੱਥੇ ਕਿ ਅੱਜ ਮੀਂਹ ਪਿਆ ਵੇ ਲੁਧਿਆਣੇ ਸ਼ਹਿਰ ਦੇ ਵਿੱਚ। ਜੇਕਰ ਮੈਂ ਗੱਲ ਕਰਾਂ ਗਰਮੀ ਦੀ, ਗਰਮੀ ਜ਼ਿਆਦਾ, ਗਰਮੀ ਦਾ ਕਹਿਰ ਲਗਾਤਾਰ ਜਾਰੀ ਸੀਗਾ ਤੇ ਭੜਾਸ ਬਹੁਤ ਹੋਈ ਪਈ ਸੀ ਤੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਬੜਾ ਹੀ ਸਾਹਮਣਾ ਕਰਨਾ ਪੈ ਰਿਹਾ ਸੀਗਾ। ਇਹ ਤਸਵੀਰਾਂ ਨੇ ਲੁਧਿਆਣੇ ਸ਼ਹਿਰ ਦੀਆਂ, ਜਿੱਥੇ ਕਿ ਅੱਜ Ludhiana ਸ਼ਹਿਰ, Ludhiana ਵਾਸੀਆਂ ਨੂੰ ਜਿਹੜੇ ਕਿ ਅੱਜ ਗਰਮੀ ਤੋਂ ਰਾਹਤ ਮਿਲੀ ਹੈ। ਇਹ Ludhiana ਸ਼ਹਿਰ ਦੀ ਤਸਵੀਰਾਂ ਨੇ ਜਿੱਥੇ ਕਿ ਲੋਕ ਗਰਮੀ ਤੋਂ ਝੂ- ਅ, ਅ, ਜੂ- ਜੂੰਦਰੇ ਹੋਏ ਨਜ਼ਰ ਆ ਰਹੇ ਸੀਗੇ ਤੇ ਅੱਜ ਗਰਮੀ ਤੋਂ ਰਾਹਤ ਮਿਲੀ ਹੈ ਲੋਕਾਂ ਨੂੰ। ਭਾਰੀ ਸੰਖਿਆ ਦੇ ਵਿੱਚ ਜਿਹੜੇ ਕਿ ਅੱਜ ਮੀਂਹ ਪੈ ਰਿਹਾ ਵੈ ਤੇ ਲਗਾਤਾਰ ਜਿਹੜਾ ਕੀ ਹੈ ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ ਵੈ। ਲੋਕਾਂ ਲੋਕਾਂ ਨੂੰ ਜਿਹੜਾ ਕੀ ਹੈ ਗਰਮੀ ਤੋਂ ਲਗਾਤਾਰ ਰਾਹਤ ਮਿਲੀ ਹੈ। ਭੜਾਸ, ਹੁਮਸ ਦੇ ਨਾਲ ਜਿਹੜਾ ਕੀ ਹੈ ਲੋਕ ਗੁ- ਅ, ਝੂ- ਅ, ਝੂਸਲੇ ਸੀਗੇ ਤੇ ਹੁਣ ਲੋਕਾਂ ਨੂੰ ਜਿਹੜਾ ਕੀ ਹੈ Ludhiana ਗਰਮੀ ਤੋਂ ਜਿਹੜੀ ਕਿ ਰਾਹਤ ਮਿਲੀ ਹੈ। ਇਹ ਤਸਵੀਰਾਂ ਨੇ Ludhiana ਸ਼ਹਿਰ ਦੀਆਂ, ਜਿੱਥੇ ਕਿ ਅੱਜ ਭਾਰੀ ਸੰਖਿਆ ਦੇ ਵਿੱਚ ਜਿਹੜੀ ਕੀ ਹੈ ਮੀਂਹ ਪੈ ਰਿਹਾ ਵੈ ਤੇ ਲੋਕਾਂ ਨੂੰ ਗਰਮੀ ਤੇ ਗਰਮੀ ਤੋਂ ਛੁਟਕਾਰਾ ਮਿਲਿਆ ਵੈ। ਤੇ ਹੋਰ ਵੀ ਜਿਹੜਾ ਕੀ ਹੈ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਕੀ ਹੈ ਯੈਲੋ ਅਲਰਟ ਜਾਰੀ ਕੀਤਾ ਹੋਇਆ ਸੀਗਾ ਗਰਮੀ ਨੂੰ ਲੈ ਕੇ, ਪਰ ਅੱਜ ਅ, ਸਾਵਨ ਅ, ਪਰ ਅੱਜ ਜਿਹੜਾ ਕੀ ਹੈ ਗਰਮੀ ਜਿਹੜੀ ਕੀ ਹੈ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ Ludhiana ਵਾਸੀਆਂ ਨੂੰ। ਤੇ ਹੋਰ ਵੀ ਜਿਹੜੀ ਕੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਇੱਕ ਅਗਸਤ ਨੂੰ ਜਿਹੜਾ ਕੀ ਹੈ ਕਿਹਾ ਗਿਆ ਕਿ ਜਿਹੜੀ ਕੀ ਹੈ ਸਾਫ਼ ਬਾਰਿਸ਼ ਜਿਹੜੀ ਕੀ ਹੈ ਹੋਣ ਦੀ ਸੰਭਾਵਨਾ ਵੈ ਤੇ ਅ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੀ ਹੈ ਗਰਮੀ ਜਿਹੜੀ ਕੀ ਹੈ ਘਟਦੀ ਹੋਈ ਨਜ਼ਰ ਆ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਜਿਹੜੀ ਕੀ ਹੈ ਅਪਡੇਟ ਦਿੱਤੀ ਗਈ ਹੈ। ਅਗਰ ਜੇਕਰ ਤੁਸੀਂ ਵੀ ਕਿਤੇ ਆਪਣੇ ਕੰਮ ਸੰਬੰਧੀ ਜਾਂ ਕਿਤੇ ਵੀ ਜਾ ਰਹੇ ਹੋ ਤਾਂ ਛਤਰੀ ਜਾਂ ਰੇਨਕੋਟ ਲੈਣਾ ਨਾ ਭੁੱਲਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਕੀ ਹੈ ਬਾਰਿਸ਼ ਦਾ ਅਲਰਟ ਕੀਤਾ ਗਿਆ ਹੈ ਤੇ ਕਦੇ ਵੀ ਜਿਹੜੀ ਕੀ ਹੈ ਬਾਰਿਸ਼ ਪੈ ਸਕਦੀ ਹੈ। ਦੇਖ ਸਕਦੇ ਹੋ ਕਿ ਬੱਚੇ ਜਿਹੜੇ ਕੀ ਹੈ ਅ, ਇਸ ਬਾਰਿਸ਼ ਦਾ ਮਜ਼ਾ ਲੈਂਦੇ ਹੋਏ ਆਪਣੇ ਘਰ ਨੂੰ ਜਾ ਰਹੇ ਨੇ, ਸਕੂਲ ਤੋਂ ਘਰ ਜਾ ਰਹੇ ਨੇ। ਤੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਹ ਬੱਚੇ ਅ, ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਬਾਰਿਸ਼ ਜਿਹੜੀ ਹੈ ਲਗਾਤਾਰ ਪੈ ਰਹੀ ਹੈ ਲੁਧਿਆਣੇ ਸ਼ਹਿਰ ਦੇ ਵਿੱਚ। ਮੌਸਮ ਜਿਹੜਾ ਕੀ ਹੈ ਹੁਣ ਖੁੱਲ ਚੁੱਕਾ, ਮੌਸਮ ਜਿਹੜਾ ਕੀ ਹੈ ਹੁਣ ਸਾਫ਼ ਹੋ ਰਿਹਾ ਤੇ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲ ਰਹੀ ਹੈ ਵੱਡੀ। ਅ, ਤੇ ਅ, ਜੇਕਰ ਗੱਲ ਕਰੀਏ ਸਾ- ਸ਼ਰਾਵਣ ਦੇ ਮਹੀਨੇ ਦੀ, ਜੇ ਸ਼ਰਾਵਣ ਦਾ ਮਹੀਨਾ ਵੀ ਜਿਹੜਾ ਕੀ ਹੈ ਲਗਾਤਾਰ ਜਾਰੀ ਹੈ ਤੇ ਹੁਣ ਸ਼ਾਵਣ ਦਾ ਮਹੀਨੇ ਦੇ ਵਿੱਚ ਜਿਹੜਾ ਕੀ ਹੈ ਅਕਸਰ ਬਾਰਿਸ਼ ਪੈਂਦੀ ਹੈ ਤੇ ਗਰਮੀ ਜਿਹੜੀ ਕੀ ਹੈ ਦੂਰ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਕੀ ਹੈ ਸ਼ਰਾਵਣ ਦੇ ਮਹੀਨੇ ਦੇ ਵਿੱਚ ਹੀ ਜਿਹੜਾ ਕੀ ਹੈ ਬਾਰਿਸ਼ ਬਰ- ਬਰਸਾਤਾਂ ਦਾ ਮੌਸਮ ਹੁੰਦਾ ਵਾ। ਤੇ ਇਹ Ludhiana ਸ਼ਹਿਰ ਦੇ ਤਸਵੀਰਾਂ ਨੇ, ਭਾਰਤ ਨਗਰ ਚੌਂਕ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਮੀਂਹ ਪਿਆ ਵਾ ਸ਼ਹਿਰੀ ਇਲਾਕਿਆਂ ਦੇ ਵਿੱਚ ਤੇ ਹੋਰ ਵੀ ਇਲਾਕਿਆਂ ਦੇ ਵਿੱਚ ਜਿਹੜਾ ਕੀ ਹੈ ਮੀਂਹ ਪੈ ਰਿਹਾ ਵਾ। ਇਹ ਤਸਵੀਰਾਂ ਨੇ। ਤੇ ਹੁਣ ਜੇਕਰ ਤੁਸੀਂ ਵੀ ਘਰੋਂ ਬਾਹਰ ਨਿਕਲ ਰਹੇ ਹੋ ਤਾਂ ਆਪਣਾ ਰੇਨਕੋਟ ਲੈ ਕੇ ਚੱਲੋ, ਅੰਬਰ ਅ, ਛਤਰੀ ਵਗੈਰਾ ਲੈ ਕੇ ਚੱਲੋ, ਕਿਉਂਕਿ ਬਾਰਿਸ਼ ਦਾ ਕੁਛ ਨਹੀਂ ਪਤਾ ਕਿ ਕਦੋਂ ਬੱਦਲ ਬਣ ਜਾਣ ਤੇ ਕਦੋਂ ਮੀਂਹ ਆ ਜਾਵੇ। ਤੇ ਇਹ ਤਸਵੀਰਾਂ ਨੇ Ludhiana ਸ਼ਹਿਰ ਦੀਆਂ ਤੇ ਹੋਰ ਅਪਡੇਟਸ ਲਈ ਜੁੜੇ ਰਹੋ Ludhiana Live ਦੇ ਨਾਲ। ਯੂਐਨ ਰਿਪੋਰਟ ਧਰਮਪਾਲ ਧਰਮਪਾਲ ਦੇ ਨਾਲ। ਧੰਨਵਾਦ।